ਅਸੀਂ ਤਾਂ ਇਹ ਸੰਦੇਸ਼ ਦਿੰਦੇ, ਇਹ ਤਾਂ ਇਹ ਜਿਹੜੇ ਇਹ ਪਰਿਵਾਰ ਬਚਾਓ ਵਾਲਿਆਂ ਤੋਂ ਬਚੋ। ਆ ਜਿਹੜੇ ਮਿੰਤਰਾਜ ਮਿੰਤ ਜੀ ਤੋਂ ਕਹਿੰਦੇ ਦਾਦੇ ਦੀਆਂ ਕੀਤੀਆਂ ਪੋਤੇ ਨੂੰ ਪੇਸ਼ ਆਉਂਦੀਆਂ। ਉਹ ਜੇ ਮੋਦੀ ਨੇ ਆ ਸ਼ੁਭਕਰਨ ਨੂੰ ਨਾ ਮਾਰਿਆ ਹੁੰਦਾ ਤੇ ਕਿਹਨੇ ਇੱਥੇ ਕਿਸੇ ਦਾ ਵਿਰੋਧ ਕਰਨਾ ਸੀ? ਅਸੀਂ ਤਾਂ ਅਸੀਂ ਤਾਂ ਪਿਆਰ ਕਰਨ ਵਾਲੇ ਬੰਦੇ ਆ, ਅਸੀਂ ਤਾਂ ਲੰਗਰ ਲਾਉਣ ਵਾਲੇ ਬੰਦੇ ਆ। ਅਸੀਂ ਤਾਂ ਜੇ ਕਿਤੇ ਭੁਚਾਲ ਉੱਥੇ ਉੜੀਸਾ 'ਚ ਆਇਆ, ਅਸੀਂ ਉੱਥੇ ਪਹੁੰਚ ਜਾਂਦੇ ਆ। ਜੇ ਅਫਰੀਕਾ 'ਚ ਆਇਆ, ਅਸੀਂ ਉੱਥੇ ਪਹੁੰਚ ਜਾਂਦੇ ਆ। ਅਸੀਂ ਅਸੀਂ ਕੋਈ ਵਿਰੋਧ ਥੋੜ੍ਹੀ ਕਰਨਾ ਕਿਸੇ ਦਾ। ਅਸੀਂ ਤਾਂ ਆਇਆਂ ਨੂੰ ਜੀ ਆਇਆਂ ਕਹਿੰਦੇ ਆ। ਪਰ ਇਹ ਹੁਣ ਇਹ ਪੰਦਰਾਂ ਪੰਦਰਾਂ ਲੱਖ ਕਹਿ ਕੇ ਮੁੱਕਰ ਗਿਆ ਜੀ ਮੋਦੀ। ਮਤਲਬ ਇਹ ਇਹ ਤਾਂ ਇਹ ਧੱਕਾ ਹੀ ਆ ਨਾ ਲੋਕਾਂ ਨਾਲ, ਗਰੀਬ ਲੋਕਾਂ ਨੂੰ ਤੰਗ ਕਰਤਾ। ਹੁਣ ਉਹ ਕਿਰਲੀ ਵਾਲਾ ਹਿਸਾਬ ਹੈ ਇਹਦਾ ਤਾਂ, ਪਹਿਲਾਂ ਸਾਰੇ ਪਾਪ ਕਰੀ ਜਾਓ ਹਨੇਰੇ ਦੇ, ਜਦੋਂ ਲੋਕਾਂ ਨੂੰ ਪਤਾ ਨਹੀਂ ਲੱਗਦਾ, ਤੇ ਜਦੋਂ ਲਾਈਟ ਜਗਾ ਲੈਂਦੇ ਉਹ ਫਿਰ ਫੋਟੋ ਜਿਹੜੀ ਕਿਸੇ ਵੱਡੇ ਦੇਵੀ ਦੇਵਤੇ ਦੀ ਫੋਟੋ ਉਹਦੇ ਮਗਰ ਛੁਪ ਜਾਂਦੇ ਆ। ਉਹੀ ਕੰਮ ਮੋਦੀ ਦਾ, ਈਡੀ ਭੇਜ ਕੇ ਪਹਿਲਾਂ ਤਾਂ ਜਿਹੜੀ ਵਸੂਲੀ ਕੀਤੀ ਆ ਤੇ ਹੁਣ ਰਾਮ ਮੰਦਰ ਦੇ ਮਗਰ ਲੁੱਕ ਕੇ ਤੇ ਵੋਟਾਂ ਮੰਗਦਾ ਫਿਰਦਾ। ਦੇਖੋ ਜੀ, ਪੰਜਾਬ ਦੇ ਵਿੱਚ ਪਹਿਲੀ ਵਾਰ ਇੱਕ ਐਸੀ ਸਰਕਾਰ ਆਈ ਹੈ ਜਿਹੜੇ ਆਮ ਲੋਕਾਂ ਦੇ ਬਾਰੇ ਸੋਚਦੀ ਹੈ। ਨਹੀਂ ਤਾਂ ਪਹਿਲੀਆਂ ਸਰਕਾਰਾਂ ਮੰਤਰੀਆਂ, ਐਮਐਲਏਆਂ, ਮੁੱਖ ਮੰਤਰੀਆਂ ਬਾਰੇ ਸੋਚਦੀਆਂ ਸੀ, ਜਿਹੜੇ ਮੁਫਤ ਦੇ ਸਹੂਲਤਾਂ ਸੀ ਸਾਰੀਆਂ ਉਹਨਾਂ ਨੂੰ ਸੀ। ਪਹਿਲੀ ਵਾਰੀ ਦੇਖੋ ਵੀ ਸਾਰੇ ਲੋਕਾਂ ਦਾ, ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਬਿੱਲ ਮੁਫਤ ਆਇਆ। ਵੋਟਾਂ ਪਾਉਣਗੇ ਉਹ, ਅਗਲੇ ਪਾਉਣਗੇ ਜੀ। ਸਾਡੇ ਫਰੀਦਕੋਟ ਦੇ ਵਿੱਚ ਪਾਣੀ ਮਤਲਬ ਐ ਪੂਰਾ ਜਾਂਦਾ ਖੇਤਾਂ 'ਚ, ਪਾਈਪਾਂ ਪੈ ਗਈਆਂ ਖੇਤਾਂ ਨੂੰ ਵਧੀਆ, ਕਿਸੇ ਦੀ ਰਿਸ਼ਵਤ ਨਹੀਂ ਲਈ ਕਿਸੇ ਨੇ। ਨਵੀਂ ਨਹਿਰ ਬਣ ਰਹੀ ਆ ਹੁਣ ਹੋਰ ਇੱਕ। ਮਤਲਬ ਤੁਸੀਂ ਦੇਖੋ ਮੈਡੀਕਲ ਕਾਲਜ ਦੇ ਵਿੱਚ ਸਹੂਲਤਾਂ ਠੀਕ ਕਰਤੀਆਂ ਅੱਗੇ ਨਾਲੋਂ ਬਹੁਤ ਅੱਗੇ ਕਰ ਵੀ ਰਹੇ ਆ, ਲੱਗੇ ਹੋਏ ਆ ਕਰਨ। ਦਵਾਈਆਂ ਸਿਵਲ ਹਸਪਤਾਲਾਂ ਦੇ ਵਿੱਚ ਸਾਰੀਆਂ ਫ੍ਰੀ ਆ। ਇਹ ਕਦੇ ਹੋਇਆ ਸੀਗਾ ਜੀ? ਸੋ ਇਹ ਲੋਕ ਬਹੁਤ ਖੁਸ਼ ਨੇ ਇਸ ਗੱਲ ਤੋਂ। ਬਾਕੀ ਤੁਸੀਂ ਦੇਖੋ ਐਗਰੀਕਲ ਬੀਐਸਸੀ ਐਗਰੀਕਲਚਰ ਬੰਦ ਕਰਾਤੀ ਸੀ ਪਿਛਲੀ ਸਰਕਾਰ ਨੇ, ਬੀਐਸਸੀ ਐਗਰੀਕਲਚਰ ਇੱਥੇ ਚਾਲੂ ਹੋ ਗਈ। ਆ ਸਾਡਾ ਜਿਹੜਾ ਸੀਡ ਫਾਰਮ ਸੀ, ਸੀਡ ਫਾਰਮ ਪਹਿਲਾਂ ਬੰਦ ਕਰਾਤਾ ਸੀ ਇਹਨਾਂ ਨੇ, ਉਹ ਚਾਲੂ ਹੋ ਗਿਆ। ਸੋ ਉੱਥੇ ਨੌਕਰੀਆਂ ਮਿਲਦੀਆਂ ਲੋਕਾਂ ਨੂੰ। ਆ ਜਿਹੜੇ ਬਾਕੀ ਸਾਰੇ ਸਾਰੀਆਂ ਗੱਲਾਂ ਨਾਲੋਂ ਜਿਹੜੀ ਨੌਕਰੀ ਮਿਲਣੀ ਔਰ ਬਿਨਾਂ ਸਿਫਾਰਿਸ਼ ਤੋਂ ਮਿਲਣੀ, ਬਿਨਾਂ ਪੈਸੇ ਤੋਂ ਮਿਲਣੀ, ਇਹ ਸਭ ਤੋਂ ਵੱਡੀ ਗੱਲ ਹੈ। ਔਰ ਫਰੀਦਕੋਟ ਦੇ ਲੋਕ ਤਾਂ ਰਾਜਨੀਤਿਕ ਲੋਕ ਹੈ, ਜਾਂਦੇ ਰਾਜਨੀਤਿਕ ਹੈ, ਇਹਨਾਂ ਨੂੰ ਪਤਾ ਵੀ ਸਹੀ ਕੀ ਹੈ, ਗਲਤ ਕੀ ਹੈ। ਆਹ ਜਿਹੜੇ ਕੰਮ ਹੋਏ ਆ ਬਿਲਕੁਲ ਇਹਨਾਂ ਤੇ ਆਪਦਾ ਉਹ ਮੋਹਰ ਲਾਉਣਗੇ ਇਹਨਾਂ ਕੰਮਾਂ ਤੇ, ਪੰਜਾਬ ਸਰਕਾਰ ਦੇ ਕੰਮ ਨੇ, ਇਹਨਾਂ ਦੇ ਮੋਹਰ ਲਾਉਣਗੇ। ਔਰ ਸਾਡਾ ਜਿਹੜਾ ਕਰਮਜੀਤ ਅਨਮੋਲ ਹੈ ਉਹਨੂੰ ਐਮਪੀ ਇੱਥੋਂ ਬਣਾਉਣਗੇ। ਸੋ ਅੱਜ ਉਹਦੇ ਸੰਬੰਧ ਵਿੱਚ ਇੱਥੇ ਇੱਕ ਮੋਟਰਸਾਈਕਲ ਰੈਲੀ ਵੀ ਕੱਢੀ ਜਾ ਰਹੀ ਹੈ। ਉਹਦੇ ਵਿੱਚ ਵੀ ਸਾਡੇ ਸਾਰੇ ਹਲਕੇ ਦੇ ਲੋਕ ਐ ਪੂਰੇ ਪੂਰੇ ਦਮਖਮ ਦੇ ਨਾਲ ਆਏ ਆ ਸਾਰੇ।
ਅ, ਹੰਸਰਾਜ ਹੰਸ ਦਾ ਕਈ ਪਿੰਡਾਂ ਵਿੱਚ ਤੱਕ ਕਈ ਸ਼ਹਿ- ਅ, ਕਿਸਾਨ ਵਿਰੋਧ ਕਰਦੇ ਆ। ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕੱਢ ਰਿਹਾ, ਤੁਸੀਂ ਅੱਜ ਜਿਹੜੀ ਰੈਲੀ ਕੱਢ ਰਹੇ ਹੋ, ਕੀ ਸੰਦੇਸ਼ ਹੈ ਤੁਹਾਡਾ?
ਅਸੀਂ ਤਾਂ ਇਹ ਸੰਦੇਸ਼ ਦਿੰਦੇ, ਇਹ ਤਾਂ ਇਹ ਜਿਹੜੇ ਇਹ ਪਰਿਵਾਰ ਬਚਾਓ ਵਾਲਿਆਂ ਤੋਂ ਬਚੋ। ਆ ਜਿਹੜੇ ਮਿੰਤਰਾਜ ਮਿੰਤ ਜੀ ਤੋਂ ਕਹਿੰਦੇ ਦਾਦੇ ਦੀਆਂ ਕੀਤੀਆਂ ਪੋਤੇ ਨੂੰ ਪੇਸ਼ ਆਉਂਦੀਆਂ। ਉਹ ਜੇ ਮੋਦੀ ਨੇ ਆ ਸ਼ੁਭਕਰਨ ਨੂੰ ਨਾ ਮਾਰਿਆ ਹੁੰਦਾ ਤੇ ਕਿਹਨੇ ਇੱਥੇ ਕਿਸੇ ਦਾ ਵਿਰੋਧ ਕਰਨਾ ਸੀ? ਅਸੀਂ ਤਾਂ ਅਸੀਂ ਤਾਂ ਪਿਆਰ ਕਰਨ ਵਾਲੇ ਬੰਦੇ ਆ, ਅਸੀਂ ਤਾਂ ਲੰਗਰ ਲਾਉਣ ਵਾਲੇ ਬੰਦੇ ਆ। ਅਸੀਂ ਤਾਂ ਜੇ ਕਿਤੇ ਭੁਚਾਲ ਉੱਥੇ ਉੜੀਸਾ 'ਚ ਆਇਆ, ਅਸੀਂ ਉੱਥੇ ਪਹੁੰਚ ਜਾਂਦੇ ਆ। ਜੇ ਅਫਰੀਕਾ 'ਚ ਆਇਆ, ਅਸੀਂ ਉੱਥੇ ਪਹੁੰਚ ਜਾਂਦੇ ਆ। ਅਸੀਂ ਅਸੀਂ ਕੋਈ ਵਿਰੋਧ ਥੋੜ੍ਹੀ ਕਰਨਾ ਕਿਸੇ ਦਾ। ਅਸੀਂ ਤਾਂ ਆਇਆਂ ਨੂੰ ਜੀ ਆਇਆਂ ਕਹਿੰਦੇ ਆ। ਪਰ ਇਹ ਹੁਣ ਇਹ ਪੰਦਰਾਂ ਪੰਦਰਾਂ ਲੱਖ ਕਹਿ ਕੇ ਮੁੱਕਰ ਗਿਆ ਜੀ ਮੋਦੀ। ਮਤਲਬ ਇਹ ਇਹ ਤਾਂ ਯਾਰ ਧੱਕਾ ਹੀ ਆ ਨਾ ਲੋਕਾਂ ਨਾਲ, ਗਰੀਬ ਲੋਕਾਂ ਨੂੰ ਤੰਗ ਕਰਦਾ। ਹੁਣ ਉਹ ਕਿਰਲੀ ਵਾਲਾ ਹਿਸਾਬ ਹੈ ਇਹਦਾ ਤਾਂ, ਪਹਿਲਾਂ ਸਾਰੇ ਪਾਪ ਕਰੀ ਜਾਓ ਹਨੇਰੇ ਦੇ, ਜਦੋਂ ਲੋਕਾਂ ਨੂੰ ਪਤਾ ਨਹੀਂ ਲੱਗਦਾ, ਤੇ ਜਦੋਂ ਲਾਈਟ ਜਗਾ ਲੈਂਦੇ ਉਹ ਫਿਰ ਫੋਟੋ ਜਿਹੜੀ ਕਿਸੇ ਵੱਡੇ ਦੇਵੀ ਦੇਵਤੇ ਦੀ ਫੋਟੋ ਉਹਦੇ ਮਗਰ ਛੁਪ ਜਾਂਦੇ ਆ। ਉਹੀ ਕੰਮ ਮੋਦੀ ਦਾ, ਈਡੀ ਭੇਜ ਕੇ ਪਹਿਲਾਂ ਤਾਂ ਜਿਹੜੀ ਵਸੂਲੀ ਕੀਤੀ ਆ ਤੇ ਹੁਣ ਰਾਮ ਮੰਦਿਰ ਦੇ ਮਗਰ ਲੁੱਕ ਕੇ ਤੇ ਵੋਟਾਂ ਮੰਗਦਾ ਫਿਰਦਾ।
ਮੈਂ ਮੁੱਦਾ ਲਿਆ ਹੈ ਆਪਣੇ ਭਰਾ ਵਾਲਾ, ਯਾਰੀ ਦੋਸਤੀ ਵਾਲਾ ਮੁੱਦਾ। ਮੇਰਾ ਮੇਰਾ ਜਿਗਰੀ ਯਾਰ ਹੈ ਜੀ, ਮੇਰਾ ਛੋਟਾ ਭਰਾ ਹੈ ਕਰਮਜੀਤ ਅਨਮੋਲ। ਅਸੀਂ ਪੈਂਤੀ ਸਾਲਾਂ ਦੀ ਸਾਡੀ ਯਾਰੀ ਹੈ ਜੀ। ਉਹ ਕੋਈ ਵੀ ਕਰਮ ਕਰੇ, ਕਿਸੇ ਵੀ ਸੁੱਖ ਦੁੱਖ 'ਚ ਜੇ ਤੁਹਾਡਾ ਦੋਸਤ ਭਰਾਵਾਂ ਨਾਲੋਂ ਵੱਧ ਹੁੰਦਾ, ਜੇ ਉਹ ਨਾ ਖੜੂਗਾ ਤਾਂ ਹੋਰ ਕੌਣ ਖੜੂਗਾ? ਮੈਂ ਆਪਣੇ ਭਰਾ ਦੇ ਨਾਲ ਤਨੋਂ ਮਨੋਂ ਧਨੋਂ ਸਾਰੇ ਪਾਸੇ ਆਪਣੇ ਭਰਾ ਦੇ ਨਾਲ ਖੜਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਬਹੁਤ ਤਕੜੀ ਜਿੱਤ ਸਾਨੂੰ ਹਾਸਿਲ ਹੋਵੇ ਇੱਥੋਂ ਫਰੀਦਕੋਟ। ਕ- ਕਰਮਜੀਤ ਬਾਈ, ਕਰਮਜੀਤ ਨਾ ਬ- ਜਿਹੜੇ ਸਮਾਜਿਕ ਕੁਰੀਤੀਆਂ ਨੇ ਉਹਨਾਂ ਦੇ ਖਿਲਾਫ ਮੇਰੇ ਖਿਆਲ 'ਚ ਹੰਡਰਡ ਪਰਸੈਂਟ ਮੈਂ ਮੈਨੂੰ ਲੱਗਦਾ ਵੀ ਬਾਈ ਬਹੁਤ ਚ- ਚੰਗੀ ਤਰ੍ਹਾਂ ਜਾਣੂ ਨੇ, ਕਿਉਂਕਿ ਥੱਲੋਂ ਉੱਠੇ ਹੋਏ, ਰੂਟ ਲੈਵਲ ਤੋਂ ਉੱਠਿਆ ਹੋਇਆ ਸਾਡਾ ਭਰਾ। ਇਹਨੂੰ ਰਿਕਸ਼ਿਆਂ ਦਾ ਵੀ ਪਤਾ, ਰਿਕਸ਼ੇ ਤੇ ਕਿਵੇਂ ਚੜ੍ਹੀਦਾ, ਸਾਈਕਲ ਦਾ ਵੀ ਪਤਾ ਵੀ ਸਾਈਕਲ ਤੇ ਕਿ- ਸਾਈਕਲ ਵਾਲੇ ਦੀ ਕੀ ਅ, ਦਸ਼ਾ ਹੁੰਦੀ ਹੈ। ਬੱਸਾਂ 'ਚ ਧੱਕੇ ਵੀ ਖਾਧੇ ਆ। ਅਸੀਂ ਬੇਸਿਕਲੀ ਰਗੜਾਈ ਕਰਾ ਕੇ ਸਾਰੇ ਇੱਥੇ ਆਏ ਹੋਏ ਹਾਂ, ਕੋਈ ਜੱਦੀ ਪੁਸ਼ਤੀ ਅਸੀਂ ਅਮੀਰ ਨਹੀਂ ਹੈਗੇ, ਹਨਾ? ਤਾਂ ਸਾਰੇ ਦੁੱਖ ਉਹ ਜਾਣਦਾ। ਮੇਰੇ ਹਿਸਾਬ ਨਾਲ ਕਰਮਜੀਤ ਅਨਮੋਲ ਹਰੇਕ ਦਾ- ਹਰੇਕ ਦਾ ਦਰਦ, ਗਰੀਬ ਦਾ ਦਰਦ ਸਮਝੂਗਾ, ਬੱਸਾਂ ਚੜ੍ਹਨ ਵਾਲੇ ਦਾ ਦੁੱਖ ਸਮਝੂਗਾ, ਆਟੋ ਰਿਕਸ਼ਾ 'ਚ ਧੱਕੇ ਖਾਣ ਵਾਲੇ ਦਾ ਦੁੱਖ ਸਮਝੂਗਾ। ਔਰ ਸਾਡੀ ਜਿਹੜੀ ਤੁਹਾਡੀ ਫਰੀਦਕੋਟ ਡਿਸਟ੍ਰਿਕਟ ਦੀ, ਫਰੀਦਕੋਟ ਦੀ ਜਿਹੜੀ ਇੱਕ ਸੀਟ ਹੈ, ਉਹਦੇ ਵਾਸਤੇ ਬਹੁਤ, ਮੈਂ ਤਾਂ ਕਹਿੰਦਾ ਅ, ਵੱਡੀ ਗੱਲ ਹੈ ਵੀ ਇਹੋ ਜਿਹਾ ਉਮੀਦਵਾਰ ਸਾਨੂੰ ਤੁਹਾਨੂੰ ਫਰੀਦਕੋਟ ਦੇ ਵਿੱਚ ਮਿਲਿਆ। ਬਹੁਤ ਹੀ ਇਮਾਨਦਾਰ, ਬਹੁਤ ਹੀ ਮਿਹਨਤੀ ਇਨਸਾਨ ਹੈ ਔਰ ਇਹ ਫਰੀਦਕੋਟ ਦੀ ਆਵਾਜ਼ ਹੁਣ ਅਸੈਂਬਲੀ ਦੇ ਵਿੱਚ ਗੂੰਜੂਗੀ। ਮੈਨੂੰ ਲੱਗਦਾ ਵੀ ਬਾਬਾ ਬਹੁਤ ਕਿਰਪਾ ਕਰੇ ਔਰ ਵਾਹਿਗੁਰੂ ਜੀ ਅਰਦਾਸ ਵੀ ਸਾਡਾ ਵੀਰ ਜਿੱਤ ਕੇ ਆਵੇ ਤੇ ਉਸ ਤੋਂ ਬਾਅਦ ਫਿਰ ਬਾਈ ਨੂੰ ਆਪਾਂ ਸਾਰੀਆਂ ਬੇਨਤੀਆਂ ਕਰੀਏ ਵੀ ਆਹ ਆਹ ਸਮਾਜ ਜਿਹੜੀਆਂ ਗੱਲਾਂ ਕਰਦਾ ਵੀਰ, ਹੁਣ ਅਸੀਂ ਵੀ ਆਹ ਸੁਧਾਰਨਾ, ਆਹ ਸੁਧਾਰਨਾ, ਵਾਰੀ ਵਾਰੀ ਸਾਰੇ ਹੀ ਕੰਮ ਕਰਾਵਾਂਗੇ।
ਉਤਸ਼ਾਹ ਹੈ ਜੀ ਵਰਕਰਾਂ ਦੇ ਵਿੱਚ ਵੀ, ਲੋਕਾਂ ਦੇ ਵਿੱਚ ਵੀ ਬਹੁਤ। ਮਤਲਬ ਜੇ ਅਸੀਂ ਅਜੀਤਵਾਲ ਤੋਂ ਸ਼ੁਰੂ ਕੀਤਾ ਸੀ ਕਾਫਲਾ ਕਾਫਲਾ ਉਨਾ ਹੀ ਸਗੋਂ ਵੱਧਦਾ ਹੀ ਗਿਆ ਔਰ ਇੱਥੇ ਆ ਕੇ ਅਸੀਂ ਜੁਆਇਨ ਕੀਤਾ ਬਾਘਾ ਪੁਰਾਣਾ ਮੇਰੇ ਵੀਰ ਅੰਮ੍ਰਿਤਪਾਲ ਜੀ ਨੂੰ। ਪਹਿਲਾਂ ਅ, ਬਲਾਸਪੁਰੀ ਜੀ ਸੀਗੇ ਸਾਡੇ ਨਾਲ, ਮਨਜੀਤ ਬਲਾਸਪੁਰੀ ਜੀ, ਫਿਰ ਢੋਸ ਸਾਹਿਬ, ਫਿਰ ਐਮ ਐਲ ਏ ਮੋਗਾ ਜਿਹੜੇ ਮੈਡਮ ਅਮਨ ਅਰੋੜਾ ਜੀ, ਫਿਰ ਬਾਈ ਅੰਮ੍ਰਿਤਪਾਲ ਨੂੰ ਜੁਆਇਨ ਕੀਤਾ ਤੇ ਬਾਕੀ ਮੇਰੇ ਨਾਲ ਮੇਰੇ ਵੱਡੇ ਭਰਾ ਬਿੰਨੂ ਢਿੱਲੋਂ ਜੀ ਅੱਜ ਆਏ ਨੇ ਔਰ ਲੋਕਾਂ 'ਚ ਬਹੁਤ ਉਤਸ਼ਾਹ ਪਾਇਆ ਗਿਆ ਜੀ ਔਰ ਲੋਕ ਬਹੁਤ ਖੁਸ਼ ਨੇ ਔਰ ਬੜਾ ਸਵਾਦ ਆ ਰਿਹਾ। ਆਪਣੇ ਆਪ ਨਾਲ ਹੀ ਹੈ ਜੀ ਮੁਕਾਬਲਾ ਵੀ ਪਹਿਲਾਂ ਅੰਮ੍ਰਿਤ ਬਾਈ ਉਹਨਾਂ ਨੇ ਕਿੰਨੀਆਂ ਵੋਟਾਂ ਤੇ ਜਿੱਤੇ ਹੈ ਤੇ ਐਤਕੀ ਕਿੰਨੀਆਂ ਪਾਉਣ।